ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਹ ਵੇਖ ਲਓ ਹੜ੍ਹ ਦਾ ਕਹਿਰ, ਜਿਹੜੇ ਤੇ ਝੋਨੇ ਪਲਮਣਾ ਵਗੈਰਾ ਸੀ, 28 ਹੋ ਗਿਆ, 31 ਹੋ ਗਿਆ, 10 ਹੋ ਗਿਆ। ਮੈਂ 321 ਬੀ ਲਾਇਆ ਸੀ। ਮੇਰੇ ਕੋਲ 30 ਕਿੱਲੇ ਥਾਂ ਸੀ ਪਲਮਣ ਦਾ। ਆਹ ਵੇਖੋ ਕੀ ਹਾਲਤ ਹੋਈ ਐ ਸਾਰੇ ਝੋਨੇ ਦੀ, 30 ਦਾ 30 ਕਿੱਲੇ ਇਸ ਤਰ੍ਹਾਂ ਵਾ। ਮੈਂ ਅੱਜ ਜ਼ਮੀਨ 'ਚ ਫਿਰ ਕੇ ਵੇਖ ਰਿਹਾ ਸੀ ਤੇ ਮੈਂ ਉਹ ਲੀਡਰ ਨੂੰ ਸਵਾਲ ਕਰਨਾ ਚਾਹੁੰਦਾ ਵਾਂ ਜਿਹੜਾ ਬੋਲ ਰਿਹਾ ਸੀ ਵੀਡੀਓ ਵਿੱਚ ਵੀ 4 ਦਿਨ 'ਚ ਪਾਣੀ ਲਹਿ ਗਿਆ ਤੇ ਆਣ ਕੇ ਦੇਖਿਓ, ਤੁਹਾਨੂੰ ਪਤਾ ਲੱਗਣਾ ਹੀ ਆ ਕਿ ਇੱਥੇ ਹੜ੍ਹ ਆਇਆ ਕਿ ਨਹੀਂ ਆਇਆ। ਉਸ ਲੀਡਰ ਨੂੰ ਮੈਂ ਕਹਾਂਗਾ ਕਿ ਕਿਤੇ ਟਾਈਮ ਕੱਢ ਕੇ ਆ, ਤੈਨੂੰ ਮੈਂ ਆਪਣੇ ਫਾਰਮ 'ਚ ਵਿਖਾਵਾਂ ਜਿਹੜੀ ਹਾਲਤ ਕਿਸਾਨਾਂ ਦੀ ਹੋ ਰਹੀ ਹੈ। ਸਾਰਾ ਹੀ ਝੋਨਾ ਕਾਲਾ ਹੋ ਗਿਆ ਵਾ, ਸਾਰਾ ਹੀ ਝੋਨਾ ਕਾਲਾ ਹੋ ਗਿਆ ਵਾ। ਕੱਲ੍ਹ ਪ੍ਰਧਾਨ ਮੰਤਰੀ ਜੀ ਆਏ ਨੇ, ਬਹੁਤ ਵੱਡਾ ਪੈਕੇਜ ਦੇ ਗਏ ਆ। ਲੱਖ ਲਾਹਨਤ ਈ ਇਹੋ ਜਿਹੇ ਪੈਕੇਜ ਦੇਣ ਦਾ। ਇੰਨਾ ਨੁਕਸਾਨ ਹੋਇਆ ਹਰ ਕਿਸਾਨ ਦਾ। 25-25, 20 ਹਜ਼ਾਰ ਇਹਨੇ ਮੁੱਖ ਮੰਤਰੀ ਨੇ ਕਿਹਾ ਮੈਂ ਦੇਵਾਂਗਾ, ਇਹ 'ਚ 25,000 ਖਰਚਾ ਆ ਗਿਆ ਵਾ। ਸਾਰੇ ਖਰਚੇ ਗਿਣ ਕੇ ਹਿਸਾਬ ਲਾਇਓ ਕਿੰਨਾ ਖਰਚਾ। ਦੇਖੋ ਆਹ ਝੋਨਾ ਸਾਰੇ ਦਾ ਸਾਰਾ ਹੀ ਕਾਲਾ ਹੋ ਗਿਆ, ਜਿਹੜਾ ਨਿਸਰਿਆ ਪਿਆ ਸੀ। ਇਸ ਝੋਨੇ ਨੂੰ ਮੈਂ ਹੜ੍ਹ ਤੋਂ 2 ਦਿਨ ਪਹਿਲਾਂ ਸਪਰੇਅ ਟਿਲਟ, ਤੇਲੇ ਵਾਲੀ, ਸੁੰਡੀ ਵਾਲੀ ਦਵਾਈ ਕੀਤੀ ਸੀ ਕਿ ਝੋਨਾ ਹੁਣ ਤਿਆਰ ਹੋ ਗਿਆ। ਲਾਸਟ ਖਰਚਾ 30-35 ਹਜ਼ਾਰ ਦਾ, ਉਹ ਵੀ ਦਵਾਈ ਲਿਆ ਕੇ ਮੈਂ ਪਾ ਤਾ ਤੇ ਆਹ ਫਾਇਦਾ ਹੋਇਆ ਜੀ। ਸਰਕਾਰਾਂ ਅੱਗੇ ਬੇਨਤੀ ਕਰਨੇ ਆ ਕਿ ਖੜ੍ਹੀ ਫਸਲ ਦੇਖ ਕੇ, ਹਰੇ ਪੱਤੇ ਦੇਖ ਕੇ ਕੋਈ ਮੁਆਵਜ਼ਾ ਤੈਅ ਨਾ ਕਰਿਓ। ਪ੍ਰੋਪਰ ਗਰਾਊਂਡ ਵਿੱਚ ਆ ਕੇ ਦੇਖੋ ਕਿ ਕਿਸਾਨ ਦਾ ਕੀ ਹਾਲ ਹੈ। ਇਹੋ ਹੀ ਮੈਂ ਬੇਨਤੀ ਕਰਨਾ ਹੱਥ ਜੋੜ ਕੇ, ਬੱਬਰ ਵਾਲੀ, ਕੋਟ ਮੌਲਵੀ, ਜਿੰਨੇ ਵੀ ਕਿਸਾਨ ਨੇ, ਜੇ ਕਿਸੇ ਦੀ ਕੋਈ 1121 ਹੈ ਜਾਂ 1718 ਹੈ, ਉਹਦੇ ਕੋਲ ਆਸ ਹੈ ਬਚਣ ਦੀ। ਜਿੰਨੇ ਵੀ ਕਿਸੇ ਵੀਰ ਭਰਾ ਨੇ ਪਲਮਣ ਲਾਈ ਹੈ, ਨੀਵੇਂ ਥਾਂ ਹੈ, ਉਹਨਾਂ ਦਾ ਇਹੋ ਹੀ ਹਾਲ ਹੈ ਜੋ ਮੇਰਾ ਵਾ। ਇਹ ਵੀਡੀਓ ਮੇਰੀ ਉਸ ਲੀਡਰ ਤੱਕ ਪਹੁੰਚਾ ਦਿਓ ਜਿਹੜਾ ਬੋਲ ਰਿਹਾ ਸੀ ਵੀ 4-5 ਦਿਨ ਨੂੰ ਤੁਹਾਨੂੰ ਐਦਾਂ ਲੱਗੇਗਾ ਜਿਵੇਂ ਹੜ੍ਹ ਆਇਆ ਹੀ ਨਹੀਂ। ਸਾਰੀਆਂ ਮੁੰਜਰਾਂ ਕਾਲੀਆਂ ਹੋ ਗਈਆਂ। 30 ਕਿੱਲੇ ਦਾ ਮੇਰੇ ਕੋਲ ਪਲਾਟ ਸੀ ਪਲਮਣ ਵਾਲਾ, ਉਹ ਸਾਰਾ ਹੀ ਐਦਾਂ ਹੋਇਆ ਜੀ। ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ ਜੀ।